ਹਾਂਜੀ ਬਾਈ, ਸਿਆਣੇ ਕਹਿੰਦੇ ਆ ਵੀ ਰੱਬ ਨਾ ਚਿੱਟੇ ਕੋਟਾਂ ਵਾਲਿਆਂ ਤੋਂ ਤੇ ਕਾਲੇ ਕੋਟਾਂ ਵਾਲਿਆਂ ਤੋਂ ਬਚਾਈ ਰੱਖੇ। ਤੇ ਤੁਹਾਨੂੰ ਨਾ ਅੱਜ ਬੜੀ ਵਧੀਆ ਇੱਕ ਗੱਲ ਸੁਣਾਉਣੀ ਆ। ਤੇ ਵੀ ਕਹਿੰਦੇ ਕਿਸੇ ਦਾ ਨਾ ਬੁੜਾ ਚੜ੍ਹਾਈ ਕਰ ਜਾਂਦਾ। ਜਦੋਂ ਬੁੜਾ ਚੜ੍ਹਾਈ ਕਰ ਜਾਂਦਾ ਨਾ, ਤੇ ਵੀ ਉਹ ਹਸਪਤਾਲ 'ਚ ਛੁੱਟੀ ਛਾਟੀ ਕਟਵਾਉਂਦੇ ਆ, ਤੇ ਜਦੋਂ ਘਰ ਨੂੰ ਆਉਣ ਲੱਗਦੇ ਨਾ ਲੈ ਕੇ ਬਾਪੂ ਨੂੰ ਨਾਲ, ਤੇ ਉਹ ਕਹਿੰਦੇ ਯਾਰ ਵੀ ਹੁਣ ਮਗਰ ਬੈਠਣ ਨੂੰ ਇੰਨਿਆਂ ਦੇ ਥਾਂ ਹੈ ਨੀਗਾ, ਵੀ ਜਾਣੇ ਜ਼ਿਆਦੇ ਸੀ। ਤੇ ਕਹਿੰਦੇ ਐਂ ਕਰੋ ਵੀ ਤੁਸੀਂ ਤੰਗ ਤੁੰਗ ਹੋ ਕੇ ਮਗਰ ਬਹਿ ਜਾਓ, ਤੇ ਬਾਪੂ ਨੂੰ ਚੱਲ ਬਾਪੂ ਨੂੰ ਤਾਂ ਹੁਣ ਵਿਚਾਰੇ ਨੂੰ ਕੀ ਹੁੰਦਾ, ਤੇ ਬਾਪੂ ਨੂੰ ਕਹਿੰਦੇ ਆਪਾਂ ਅਗਲੀ ਸੀਟ 'ਤੇ ਬਿਠਾ ਦਿੰਦੇ ਹਾਂ ਸੀਟ ਬੈਲਟ ਲਾ ਕੇ। ਤੇ ਉਹ ਸੀਟ ਬੈਲਟ ਲਾ ਕੇ ਬਾਪੂ ਨੂੰ ਅਗਲੀ ਸੀਟ 'ਤੇ ਬਿਠਾ ਦਿੰਦੇ। ਜਦੋਂ ਰਾਹ 'ਚ ਆਈ ਜਾਂਦੇ ਹੁੰਦੇ ਆ ਨਾ, ਤੇ ਆਉਂਦਿਆਂ ਤੋਂ ਨਾ ਰਾਹ 'ਚ ਕੀ ਹੁੰਦਾ ਵੀ ਅੱਗੋਂ ਕੋਈ ਸਿਆਣਾ ਆਉਂਦਾ ਤੇ ਉਹ ਮੋਟਰਸਾਈਕਲ ਸਿੱਧਾ ਸੜਕ 'ਤੇ ਚੜ੍ਹਾ ਦਿੰਦਾ, ਤੇ ਉਹ ਮੁੰਡਾ ਵਿਚਾਰਾ ਕੱਟ ਮਾਰਦਾ ਇੱਕਦਮ ਜਦੋਂ ਗੱਡੀ ਦਾ ਮੋਟਰਸਾਈਕਲ ਵਾਲੇ ਨੂੰ ਬਚਾਉਣ ਨੂੰ, ਤੇ ਗੱਡੀ ਪਲਟ ਕੇ ਤੇ ਖੇਤਾਂ 'ਚ ਜਾ ਵੱਜਦੀ ਆ। ਚਲੋ ਜੀ, ਆਸੇ ਪਾਸੇ ਦੇ ਲੋਕ ਭੱਜ ਕੇ ਆਉਂਦੇ ਆ, ਇਕੱਠੇ ਹੁੰਦੇ ਆ, ਤੇ ਉਹ ਜਦੋਂ ਉਹਨਾਂ ਨੂੰ ਕੱਢਦੇ ਕੁੱਢਦੇ ਆ ਨਾ, ਵੀ ਇੱਕ ਵਾਰੀ ਊਂ ਸੱਟੋ ਫੇਟੋ ਵੱਜ ਜਾਂਦੇ ਆ ਵਿਚਾਰੇ, ਤੇ ਪਰ ਇੱਕ ਵਾਰੀ ਬੰਦਾ ਬੇਹੋਸ਼ ਜਿਹਾ ਤਾਂ ਹੋ ਹੀ ਜਾਂਦਾ। ਉਹ ਲੋਕ ਆਸੇ ਪਾਸੇ ਘੇਰ ਘੁਰ ਲੈਂਦੇ ਆ ਵੀ ਕੀ ਹੋ ਗਿਆ, ਕਿ ਕੋਈ ਪਾਣੀ ਪਿਆਈ ਜਾਂਦਾ, ਕੋਈ ਕੁਛ ਕਰੀ ਜਾਂਦਾ। ਤੇ ਉਹ ਕਹਿੰਦੇ ਕਿ ਨਾ ਵੀ ਉਹ ਲੋਕ ਕਹਿੰਦੇ ਕਿ ਯਾਰ ਵੀ ਬਾਕੀ ਸਾਰੇ ਠੀਕ ਆ, ਤੇ ਬਾਪੂ ਵਿਚਾਰਾ ਕਹਿੰਦੇ ਕਿ ਬਾਹਲਾ ਸੀਰੀਅਸ ਲੱਗਦਾ। ਤੇ ਕਹਿੰਦੇ ਬਾਪੂ ਬਾਹਲਾ ਸੀਰੀਅਸ ਲੱਗਦਾ ਯਾਰ, ਬਾਕੀ ਤਾਂ ਠੀਕ ਆ ਸਾਰੇ। ਤੇ ਉਹ ਚਲੋ ਲੰਘੀ ਜਾਂਦੀ ਗੱਡੀ ਨੂੰ ਕਿਸੇ ਨੂੰ ਹੱਥ ਦਿੰਦੇ ਆ, ਕਹਿੰਦੇ ਵੀ ਬਾਈ ਖੜ੍ਹੀ ਯਾਰ, ਕਹਿੰਦੇ ਬਾਪੂ ਐਕਸੀਡੈਂਟ ਹੋ ਗਿਆ ਤੇ ਕਹਿੰਦੇ ਬਾਪੂ ਜ਼ਿਆਦਾ ਸੀਰੀਅਸ ਲੱਗਦਾ, ਬੋਲਦਾ ਬਾਲਦਾ ਹੀ ਨਹੀਂ ਕੁਛ ਵੀ, ਤੇ ਇਹਨੂੰ ਲੈ ਕੇ ਚੱਲ ਗਿਆ ਹਸਪਤਾਲ ਪਹੁੰਚਾਈਏ ਦਵਾ ਦਵ। ਤੇ ਉਹ ਚਲੋ ਜੀ ਗੱਡੀ 'ਤੇ ਲੈ ਕੇ ਤੇ ਉੱਠ ਜਾਂਦੇ। ਤੇ ਇੰਨੇ ਨੂੰ ਕੀ ਹੁੰਦਾ ਨਾ ਵੀ ਉਹਦੇ ਪਰਿਵਾਰ ਵਾਲੇ ਹੁੰਦੇ ਜਿਹੜੇ, ਉਹ ਵੀ ਵਿਚਾਰੇ ਹੋਸ਼ ਜਿਹੀ 'ਚ ਆ ਜਾਂਦੇ ਆ ਕੁਛ। ਜਦੋਂ ਹੋਸ਼ ਜਿਹੀ 'ਚ ਆ ਜਾਂਦੇ ਨਾ, ਤਾਂ ਬੁੜੇ ਦਾ ਮੁੰਡਾ ਪੁੱਛਦਾ, ਕਹਿੰਦਾ ਯਾਰ ਵੀ ਸਾਡਾ ਬਾਪੂ ਸੀ ਸਾਡੇ ਨਾਲ। ਉਹ ਕਹਿੰਦੇ ਅਖੇ ਵੀ ਉਹ ਤਾਂ ਕਹਿੰਦੇ ਅਖੇ ਜੀ ਹਸਪਤਾਲ ਨੂੰ ਘੱਲਤਾ, ਬਾਪੂ ਤਾਂ ਬੋਲਦਾ ਹੀ ਨਹੀਂ ਸੀ ਕੁਝ। ਤੇ ਉਹ ਕਹਿੰਦਾ ਤੁਹਾਡਾ ਭਲਾ ਹੋ ਜੇ, ਕਹਿੰਦਾ ਕਹਿੰਦਾ ਕਿਹੜੇ ਹਸਪਤਾਲ 'ਚ ਘੱਲਤਾ? ਉਹ ਕਹਿੰਦੇ ਵੀ ਪੁੱਛਦੇ ਹਾਂ, ਸਾਡੇ ਪਿੰਡ ਦੇ ਬੰਦੇ ਗਏ ਨਾਲ, ਉਹ ਪੁੱਛ ਕੇ ਦੱਸਦੇ, ਕਹਿੰਦੇ ਵੀ ਫਲਾਨੇ ਥਾਂ 'ਤੇ ਹਸਪਤਾਲ 'ਚ ਉੱਠ ਗਏ ਆ। ਚਲੋ ਜੀ, ਉਹ ਵਿਚਾਰੇ ਮਗਰ ਕੋਈ ਹੋਰ ਗੱਡੀ 'ਤੇ ਕਰਕੇ ਇੰਤਜ਼ਾਮ ਤੇ ਮਗਰ ਪਹੁੰਚ ਜਾਂਦੇ ਆ। ਤੇ ਜਦੋਂ ਗਾਂਹ ਜਾਂਦੇ ਆ ਨਾ, ਤੇ ਉੱਥੇ ਬਾਪੂ ਦੇ ਹਸਪਤਾਲ 'ਚ ਵੇਖਦੇ ਆ ਵੀ ਟੂਟੀਆਂ ਟਾਟੀਆਂ ਲੱਗੀਆਂ ਪਈਆਂ ਤੇ ਆਕਸੀਜਨ ਨਾਲ ਸਾਹ ਦੇਈ ਜਾਂਦੇ ਡਾਕਟਰ। ਤੇ ਉਹ ਡਾਕਟਰ ਨੂੰ ਪੁੱਛਦੇ ਆ, ਕਹਿੰਦੇ ਵੀ ਡਾਕਟਰ ਅੱਗੋਂ ਹੀ ਬੋਲ ਪੈਂਦਾ, ਕਹਿੰਦਾ ਵੀ ਘਬਰਾਉਣ ਦੀ ਕਹਿੰਦਾ ਕੋਈ ਲੋੜ ਨਹੀਂ, ਕਹਿੰਦਾ ਵੀ ਬਾਹਰੀ ਸੱਟ ਹੈ ਨਹੀਂ ਕਹਿੰਦਾ ਬਜ਼ੁਰਗ ਦੇ ਕੋਈ ਵੀ, ਤੇ ਕਹਿੰਦਾ ਬਾਕੀ ਜਿਹੜੀਆਂ ਐਮ ਆਰ ਆਈ ਵਗੈਰਾ ਹੈਗੀਆਂ ਸਿਰ ਸੁਰ ਦੀਆਂ ਤੇ ਉਹ ਕਰਨੀਆਂ ਗਈਆਂ ਵਾਂਗਾਂ, ਤੇ ਆਹ ਦੋ ਕੁ ਟੈਸਟ ਸਾਡੇ ਕੋਲੇ ਆਏ ਆ। ਤੇ ਕਹਿੰਦਾ ਆਖੇ ਨਾ ਵੀ ਇੱਕ ਤਾਂ ਕਹਿੰਦਾ ਕਿ ਬਾਪੂ ਦੇ ਕਹਿੰਦਾ ਕਿ ਪਿੱਤੇ 'ਚ ਪੱਥਰੀ ਆਈ ਆ। ਤੇ ਉਹ ਕਹਿੰਦੇ ਉਹ ਮੁੰਡਾ ਕਹਿੰਦਾ ਕਹਿੰਦਾ ਬਾ ਡਾਕਟਰ ਕਹਿੰਦਾ ਤੇਰੇ ਮੂਹਰੇ ਬੰਨੇ ਹੱਥ, ਕਹਿੰਦਾ ਭਰਾਵਾ ਕੋਈ ਗੱਲ ਨਹੀਂ, ਕਹਿੰਦਾ ਪਿੱਤੇ ਵਾਲੀ ਪੱਥਰੀ ਹੁਣ ਅਸੀਂ ਫੁੱਲਾਂ 'ਚ ਚੁਗਾਂਗੇ, ਕਹਿੰਦਾ ਤੂੰ ਸਾਡਾ ਬੁੜਾ ਵਾਪਸ ਕਰ ਦੇ। ਤੇ ਸੋ ਵੀਰੇ ਵੀ ਇਵੇਂ ਵੀ ਕਈ ਵਾਰੀ ਹੋ ਜਾਂਦਾ ਹੈ ਨਾ ਵੀ ਆ ਸਾਰੇ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਬਹੁਤ ਚੰਗੇ ਡਾਕਟਰ ਵੀ ਪਏ ਆ, ਰੱਬ ਦਾ ਰੂਪ ਪਏ ਆ, ਆਪਾਂ ਕਹਿੰਦੇ ਰੱਬ ਦਾ ਦੂਜਾ ਰੂਪ ਆ ਡਾਕਟਰ ਹੈ ਨਾ। ਤੇ ਪਰ ਕਈ ਹਸਪਤਾਲਾਂ 'ਚ ਬਈ ਲੁੱਟ ਖਸੁੱਟ ਬਹੁਤ ਮੱਚੀ ਜਾਂਦੀ ਆ, ਮਰੀਜ਼ ਮਰ ਜਾਂਦਾ ਵਿਚਾਰਾ, ਉਹਦੇ ਘਰ ਦੇ ਦੇ ਪੱਲੇ ਕੱਖ ਨਹੀਂ ਰਹਿ ਜਾਂਦਾ, ਦੋ ਦੋ ਦਿਨ ਡਾਕਟਰ ਊਂ ਹੀ ਪਾਈ ਰੱਖਦੇ, ਬਿੱਲ ਬਣਾਈ ਜਾਂਦੇ ਆ। ਸੋ ਇਹੋ ਜਿਹੇ ਡਾਕਟਰਾਂ ਨੂੰ ਰੱਬ ਸੁਮੱਤ ਬਖਸ਼ੇ। ਤੇ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ, ਤੇ ਹੋਰ ਇਹੋ ਜਿਹੀਆਂ ਗੱਲਾਂ ਬਾਤਾਂ ਸੁਣਨ ਲਈ ਯਾਰ ਚੈਨਲ ਨੂੰ ਸਬਸਕ੍ਰਾਈਬ ਤਾਂ ਕਰ ਲਓ, ਵੀਡੀਓ ਨੂੰ ਲਾਈਕ ਤੇ ਕਮੈਂਟ ਕਰਕੇ ਤਾਂ ਦੱਸ ਦਿਆ ਕਰੋ ਵੀ ਵੀਡੀਓ ਕਿਹੋ ਜਿਹੀ ਲੱਗੀ। ਤੁਹਾਡਾ ਵੀ ਕੋਈ ਹਾਲ ਨਹੀਂ ਹੈਗਾ।